ਬਿਨ ਤੇਲ ਦੀਵਾ ਕਿਉ ਜਲੈ, ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ।
ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਸਾਰੇ ਸੱਜਣਾਂ ਨੂੰ, ਤੇ ਭਾਈ ਜੀ ਤੁਹਾਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਧਿਆਉਣਾ ਕਿਵੇਂ ਚਾਹੀਦਾ?
ਅਸਲ ਦੇ ਵਿੱਚ ਨਾ ਧਿਆਵੇ ਦਾ ਅਰਥ ਹੈ ਤੁਹਾਡੇ ਮਨ ਦਾ, ਚਿੱਤ ਦਾ ਧਿਆਨ ਕਿੱਥੇ ਹੈ।
ਅੱਛਾ।
ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਅਸੀਂ ਬਾਣੀ ਪੜ੍ਹਦੇ ਹਾਂ, ਸਾਡਾ ਧਿਆਨ ਕਿੱਥੇ ਹੈ, ਸਾਡੇ ਚਿੱਤ 'ਚ ਵਿਚਾਰ ਕੀ ਚੱਲ ਰਿਹਾ।
ਆ ਉਹਦਾ ਧਿਆਨ ਤਾਂ ਜਾਂ ਕੰਮਾਂ ਕਾਰਾਂ ਜਾਂ ਘਰੇ ਬੱਚਿਆਂ 'ਚ ਜਾਂ ਉਹਦਾ ਧਿਆਨ ਸਾਡਾ ਕਿਤੇ ਨਹੀਂ ਹੁੰਦਾ।
ਤੇ ਫਿਰ ਜਿੱਥੇ ਸਾਡਾ ਧਿਆਨ ਉਹਨੂੰ ਅਸੀਂ ਧਿਆ ਰਹੇ ਹਾਂ।
ਉਹ ਧਿਆਉਣ ਵਾਸਤੇ ਸਾਨੂੰ ਕਰਨਾ ਕੀ ਚਾਹੀਦਾ ਹੈ?
ਹਾਂ, ਉਹਦੇ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੇ। ਉਹਦੇ ਜਿਹੜਾ ਮਨੁੱਖ ਪ੍ਰਭੂ ਨੂੰ ਆਪਦੇ ਹਿਰਦੇ ਦੇ ਵਿੱਚ ਯਾਦ ਕਰਦਾ ਹੈ,
ਅੱਛਾ।
ਤੇ ਉਹ ਚਾਹੇ ਵਿਦਵਾਨ ਹੈ ਚਾਹੇ ਆਮ ਸਧਾਰਨ ਲੋਕ ਹੈ,
ਸੁਧਾਰ
ਉਹਦੀ ਉੱਚੀ ਆਤਮ ਅਵਸਥਾ ਹੋ ਜਾਂਦੀ ਹੈ।
ਜਿਹੜਾ ਯਾਦ ਕਰਦਾ ਤੇ।
ਹਿਰਦੇ ਹਾਂ। ਅੱਛਾ, ਜੇ ਹਿਰਦੇ ਨਾਲ ਤਾਂ ਯਾਦ ਹੋਊਗਾ। ਬਾਣੀਆਂ ਦੀ ਹਿਰਦੇ ਕਪਟ ਮੁਖ ਗਿਆਨੀ ਝੂਠੇ ਕਹਾ ਬਿਲੋਸ ਪਾਣੀ।
ਅੱਛਾ।
ਹਿਰਦੇ 'ਚ ਸਾਡੇ ਕਪਟ ਹੈ, ਵਾਲਛਲ ਹੈ, ਠੱਗੀ ਹੈ, ਬੇਈਮਾਨੀ ਹੈ, ਖੁਦਗਰਜ਼ੀ ਹੈ, ਦਵੈਤ ਹੈ, ਤੇਰ ਮੇ ਆਪਣਾ ਬਗਾਨਾ ਪਾਣਾ ਹੈ।
ਉਹ ਤਾਂ ਹੈਗਾ ਹੀ, ਆਪਣਾ ਬਗਾਨਾ ਤਾਂ ਹੈਗਾ ਹੀ ਹੈ।
ਤੇ ਫਿਰ ਧਿਆਉਣਾ ਕਿਨੇ ਮੂੰਹ ਨਾਲ?
ਫਿਰ ਅਸੀਂ ਮੂੰਹ ਨਾਲ ਹੀ ਧਿਆਉਂਦੇ ਆ।
ਉਹਦੇ ਮਨ ਨੇ ਪ੍ਰੀਤ ਮੁਖੋਂ ਗੰਢ ਲਾਤਾ।
ਅੱਛਾ।
ਮਨ 'ਚ ਸਾਡੇ ਪ੍ਰੇਮ ਹੀ ਨਹੀਂ, ਮੂੰਹ ਨਾਲ ਅਸੀਂ ਗੱਲਾਂ ਲਾਉਣੇ, ਉਹਨੇ ਗੰਢਾਂ ਲਾਉਣੇ। ਉਹਦੇ ਜਾਣਨ ਹਾਰ ਪ੍ਰਭੂ ਪ੍ਰਵੀਨ ਬਾਹਰ ਭੇਖ ਨਾ ਕਾਹੂ ਪੀਣ। ਪਰਮਾਤਮਾ ਸਭ ਕੁਝ ਜਾਣਦਾ ਹੈ, ਬਾਹਰਲੇ ਭੇਖ ਦੀ ਉਹਨੂੰ ਲੋੜ ਨਹੀਂ। ਅਸੀਂ ਲੋਕ ਵਿਖਾਵਾ ਕਰਦੇ ਹਾਂ, ਅਸੀਂ ਗੁਰੂ ਘਰ ਜਾਂਦੇ ਹਾਂ, ਇਹ ਵੀ ਲੋਕ ਵਿਖਾਵਾ ਹੈ।
ਕਿ ਸਾਡਾ ਤਾਂ ਲੋਕ ਵਿਖਾਵੇ 'ਚ ਹੀ ਆ ਗਿਆ ਮਤਲਬ। ਇਸ ਤੋਂ ਗਾਂਹ ਤਾਂ ਅਸੀਂ ਤਾਂ ਹਿਰਦੇ ਦੇ ਵਿੱਚ ਸਾਡੇ ਤਾਂ ਜਿਹੜੇ ਘਰ ਬਾਹਰ ਦੇ ਕੰਮ ਕਰ ਹੀ ਰਹੇ।
gurmat ਦੱਸਦੀ ਹੈ, ਲੋਕ ਪਤੀਜੇ ਕਛੂ ਨ ਹੋਵੇ ਨਾਹੀ ਰਾਮ ਇਆਣਾ।
ਅੱਛਾ।
ਲੋਕਾਂ ਨੂੰ ਪ੍ਰਸੰਨ ਕਰਨ ਵਾਸਤੇ ਜਿਹੜੇ ਯਤਨ ਕਰਦੇ ਸੀ।
ਹਾਂਜੀ।
ਲੋਕ ਪਤੀਏ ਲੋਕ ਪਤੀਨੇ ਕਛੂ ਨ ਹੋਵੇ ਨਾਹੀ ਰਾਮ ਇਆਣਾ।
ਪਤੀਣਾ
ਮਨ ਸਾਡਾ ਇਆਣਾ ਹੈ, ਸਾਨੂੰ ਇਹ ਲੱਗਦਾ ਜੋ ਅਸੀਂ ਕਰ ਰਹੇ ਹਾਂ ਠੀਕ ਹੈ।
ਸਾਨੂੰ ਤਾਂ ਇਹੋ ਲੱਗਦਾ।
ਹੁਣ ਜਿਹੜੀ ਧਿਆਵੇ ਦੀ ਗੱਲ ਆਪਾਂ ਕਰ ਰਹੇ ਸੀਗੇ, ਉਹਨਾਂ ਨੇ ਉਸੇ ਸ਼ਬਦ ਦੇ ਵਿੱਚ ਹੈ ਧਿਆਉਣਾ ਕਿਵੇਂ ਹੈ? ਸਾਧੂ ਸੰਗ ਸਿਮਰ ਗੋਪਾਲ।
ਅੱਛਾ।
ਆਂਦੇ ਭਾਈ ਗੁਰੂ ਦੀ ਸੰਗਤ ਵਿੱਚ ਰਹਿ ਕੇ, ਗੁਰੂ ਦੀ ਸੰਗਤ ਕਿਹੜੀ ਹੈ? ਜਿਹੜੀ ਬਾਣੀ ਦੀ ਸਿੱਖਿਆ।
ਅੱਛਾ, ਇਹ ਹੈ।
ਇਹ ਹੈ ਸੰਗਤ।
ਆਂਹਦਾ ਸਾਧ ਸੰਗ ਦੁਰਮਤ ਮਲ ਹਿਰੇ। ਸਾਧ ਸੰਗ ਹੋਏ ਜੇ ਨਾ ਤੇਰੀ ਮਾੜੀ ਮੱਤ ਖਤਮ ਹੋਵੇ, ਤੇ ਮਾੜੀ ਮੱਤ ਚੰਗੀ ਮੱਤ ਨਾਲ ਕੱਟੀ ਜਾ ਸਕਦੀ ਹੈ, ਰਟਨ ਨਾਲ ਨਹੀਂ ਕੱਟੀ ਜਾ ਸਕਦੀ।
ਵੀ ਗੁਰਬਾਣੀ ਨੂੰ ਵਾਰ-ਵਾਰ ਪੜ੍ਹਨ ਦਾ ਕੋਈ ਫਾਇਦਾ।
ਉਹਨਾਂ ਦੇ ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ।
ਅੱਛਾ, ਗੁਰਬਾਣੀ ਆ।
ਹਾਂ, ਅਸੀਂ ਜੋ ਕੁਐਸਚਨ ਉੱਤਰ ਕਰਨੇ ਆ ਸਾਰੇ ਬਾਣੀ ਅਨੁਸਾਰ ਕਰਨੇ।
ਜੀ।
ਜਿਵੇਂ ਜਿਵੇਂ ਅਸੀਂ ਵਿਚਾਰ ਕਰਾਂਗੇ ਉਵੇਂ ਸਾਡੀ ਬੁੱਧੀ ਜਾਗੀ ਜਾਊਗੀ। ਅਸੀਂ ਗੁਰੂ ਤੋਂ ਪੁੱਛਦੇ ਹਾਂ, ਗੁਰੂ ਦੇ ਉੱਤਰ ਦੇਈ ਜਾਂਦਾ। ਅਸੀਂ ਕਦੇ ਗੁਰਦੁਆਰੇ ਜਾ ਕੇ ਜਾਂ ਜਦੋਂ ਬਾਣੀ ਪੜ੍ਹਦੇ ਹਾਂ ਤੇ ਅਸੀਂ ਕਦੇ ਉਹ ਤੋਂ ਪੁੱਛਿਆ ਵੀ ਆਹ ਬਾਬਾ ਹੁਣ ਮੈਨੂੰ ਦੱਸ ਇਹਦਾ ਅਰਥ ਕੀ ਹੈ? ਅਗਲੀ ਲਾਈਨ 'ਚ ਉਹਦਾ ਅਰਥ ਹੈ, ਉਹਦੇ 'ਚ ਨਾ ਤੇ ਉਦੋਂ ਅਗਲੀ 'ਚ। ਸਾਰੀ ਬਾਣੀ ਦੇ ਅਰਥ ਸਾਰੀ ਬਾਣੀ ਦੇ ਵਿੱਚ ਹੈ। ਇਹ ਜਿਹੜਾ ਨੇ ਟੀਕੇ ਕੀਤੇ ਆ ਨਾ, ਇਹਨਾਂ ਇਸ ਤਰੀਕੇ ਨਾਲ ਨਹੀਂ ਕੀਤੇ। ਮੁਖ ਤੇ ਪੜ੍ਹਤਾ ਟੀਕਾ ਸਰ। ਹੁਣ ਅਸੀਂ ਵੀ ਜਿਹੜਾ ਬਾਣੀ ਦੇ ਟੀਕੇ ਪੜ੍ਹੀ ਜਾਂਦੇ ਹਾਂ, ਹਿਰਦੇ ਰਾਮ ਨਹੀਂ ਪੂਰਨ ਰਹਿਤ। ਜੇ ਸਾਡੇ ਹਿਰਦੇ 'ਚ ਉਹ ਉਪਦੇਸ਼ ਨਹੀਂ ਆਇਆ ਜਾਂ ਪਰਮਾਤਮਾ ਦੀ ਯਾਦ ਨਹੀਂ ਆਈ ਤੇ ਸਾਡੀ ਰਹਿਤ ਪੂਰੀ ਨਹੀਂ।
ਵੀ ਬਾਹਰੋਂ ਰਹਿਤ ਤਾਂ ਸਾਡੀ ਪੂਰੀ ਹੈ।
ਨਹੀਂ, ਹਿਰਦੇ 'ਚ ਰਾਮ ਨੂੰ 'ਚ ਰਹਿਤ ਹੈ ਨਹੀਂ।
ਹਿਰਦੇ ਰਾਮ ਨਹੀਂ, ਇਹਦਾ ਮਤਲਬ ਹੈ ਕਿ ਸਾਡੇ ਜਿਹੜਾ ਅੰਦਰ ਰੱਬ ਨਹੀਂ ਹੈ।
ਹੁਣ ਇਹ ਰਾਮ ਨਾਲ ਬੰਦੇ ਨੂੰ ਕਹੀ ਜਾਂਦੇ ਆ, ਸ਼ਬਦਾਂ ਨੂੰ ਕਹੀ ਜਾਂਦੇ ਆ।
ਅੱਛਾ, ਤੇ ਹੈ ਫਿਰ ਕੌਣ ਹੈ?
ਸੰਤ ਭਗਤ ਕੀ ਸੰਗਤ ਰਾਮ। ਸੰਤ ਭਗਤ ਕੀ ਸੰਗਤ ਜਿਹੜੀ ਸਿੱਖਿਆ ਨਾ ਇਹ ਗੁਰਬਾਣੀ ਦੀ, ਉਹਨੂੰ ਰਾਮ ਕਿਹਾ।
ਉਹਨੂੰ ਫਿਰ ਧਿਆਵੇ ਕਿ
ਉਹਨਾਂ ਦੱਸ ਤਾਂ ਦਿੱਤਾ, ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੇ ਝੂਠਾ ਧਨ ਮਾਲ। ਜਦੋਂ ਤੂੰ ਉਹਨਾਂ ਗੁਰੂ ਦੀ ਸਿੱਖਿਆ ਨੂੰ ਆਪਦੇ ਵਿੱਚ ਵਿਚਾਰ ਕੇ ਮਨ 'ਚ, ਤੇ ਉਹ ਕੀ ਕਹਿ ਰਹੀ ਹੈ, ਤੇ ਆਂਹਦਾ ਉਹਦੇ ਨਾਮ ਤੋਂ ਬਿਨਾਂ ਹੋਰ ਕੋਈ ਧਨ ਕੋਈ ਮਾਲ ਪੱਕਾ ਸਾਥ ਨਿਭਣ ਵਾਲਾ ਨਹੀਂ, ਫਿਰ ਦੁਨਿਆਵੀ ਮੋਹ ਤੇਰੇ ਤੋਂ ਛੁੱਟਣਾ ਸ਼ੁਰੂ ਹੋ ਜਾਊਗਾ।
ਅੱਛਾ,
ਰਹਾਉ ਦੱਸਿਆ, ਅੱਗੇ ਹੋਰ ਨਾਲ ਖੋਲ ਕੇ ਦੱਸਿਆ।
ਅੱਛਾ।
ਰੂਪਵੰਤ ਸੋ ਚਤੁਰ ਸਿਆਣਾ। ਆਂਹਦਾ ਭਾਈ ਉਹੀ ਮਨੁੱਖ ਰੂਪ ਵਾਲਾ ਹੈ, ਉਹੀ ਤੀਖਣ ਬੁੱਧੀ ਵਾਲਾ ਹੈ, ਉਹੀ ਸਿਆਣਾ ਹੈ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਜਿਹਨੇ ਦਾਸ ਬਣ ਕੇ ਪਰਮਾਤਮਾ ਦੀ ਰਜ਼ਾ ਨੂੰ ਸਿਰ ਮੱਥੇ ਤੇ ਮੰਨਿਆ। ਤੇ ਰਜ਼ਾ ਉਹਦੀ ਕੀ ਹੈ? ਆਲਾ ਬਾਣੀ ਦਾ ਉਪਦੇਸ਼ ਹੈ ਕਿ ਉਹਦਾ ਭਾਣਾ ਹੈ, ਇਹਨੂੰ ਮੰਨਣਾ ਹੈ। ਮਨ ਸਾਡਾ ਮੰਨਣ ਨੂੰ ਤਿਆਰ ਨਹੀਂ।
ਨਹੀਂ ਤਿਆਰ।
ਉਹਨੇ ਜਗ ਮੈਂ ਆਇਆ ਸੋ ਪ੍ਰਵਾਨ। ਆਂਹਦਾ ਜਿਹੜੇ ਮਨੁੱਖ ਨੇ ਮਾਲਕ ਪ੍ਰਭੂ ਨੂੰ ਹਰੇਕ ਸਰੀਰ 'ਚ ਵਸਦਾ ਪਛਾਣ ਲਿਆ, ਉਹੀ ਮਨੁੱਖ ਜਗਤ 'ਚ ਆਇਆ ਸਫਲ ਹੈ।
ਅੱਛਾ।
ਘਾਟ ਘਾਟ ਆਪਣਾ ਸੁਆਮੀ ਜਾਣ। ਜਿਹਨੇ ਆਪਦੇ 'ਚ ਪਛਾਣ ਲਿਆ ਉਹਨੂੰ ਦੂਜਿਆਂ 'ਚ ਰੱਬ ਦਿਸੂਗਾ।
ਹੂੰ। ਬਿਲਕੁਲ।
ਤੇ ਆਪਦੇ 'ਚ ਅਸੀਂ ਤਾਂ ਪਛਾਣਾਂਗੇ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾਂ ਬੁਰ ਡੂਬੇ ਸਿਆਣੇ। ਗੁਰੂ ਦੀ ਮੱਤ ਲੈਣੀ ਭਗਤੀ ਹੈ।
ਅੱਛਾ।
ਗੁਰੂ ਦੀ ਮੱਤ ਲੈ ਕੇ ਭਗਤਾਂ ਕੀ ਚਾਲ ਵਾਲੀ ਬਿਖਮ ਮਾਰਗ ਚੱਲਣਾ, ਪਰ ਇਹਦੀ ਔਖੀ ਬੜੀ ਖੇਡ ਹੈ। ਕਾਰਨ ਲਪ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ।
ਲਾਲਚ ਛੱਡਣਾ ਹੈ, ਲੋਭ ਛੱਡਣਾ ਹੈ, ਹੰਕਾਰ ਛੱਡਣਾ ਹੈ, ਥਾਂ ਥਾਂ ਤੇ ਵੀ ਮੇਰੀ ਚੱਲੇ ਉਹ ਛੱਡਣਾ ਹੈ। ਉਹਦੇ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਬੜੀ ਔਖੀ ਖੇਡ ਹੈ। ਅਸੀਂ ਹਰ ਰੋਜ਼ ਆਨੰਦ ਬਾਣੀ 'ਚ ਪੜ੍ਹਦੇ ਹਾਂ, ਪਰ ਕਦੇ ਵਿਚਾਰਿਆ ਨਹੀਂ ਮੇਰੇ ਵਾਸਤੇ ਲਿਖਿਆ।
ਹਾਂ, ਇਹ ਤਾਂ ਨਹੀਂ।
ਇਹ ਸਾਰੀ ਬਾਣੀ ਮਨ ਨੂੰ ਸੰਬੋਧਨ ਕਰਕੇ ਲਿਖੀ ਹੈ।
ਅੱਛਾ।
ਤੇ ਜਦੋਂ ਅਸੀਂ ਇਹਨੂੰ ਪੜ੍ਹਨਾ ਜਾਂ ਸੁਣਨਾ ਹੈ, ਸਾਡੇ ਮਨ ਨੇ ਸੁਣਨਾ ਤੇ ਮਨ ਨੇ ਪੜ੍ਹਨਾ।
ਕਿਆ ਤਾਂ ਗੱਲ ਦੱਸਦੇ ਨਹੀਂ ਉੱਥੇ ਕੋਈ, ਉੱਥੇ ਤਾਂ ਦੱਸਦੇ ਬਾਬਾ ਨਾਨਕ ਇੱਥੋਂ ਤੁਰਿਆ ਤੇ ਇੱਥੇ ਗਿਆ ਤੇ ਛੇਵੇਂ ਪਾਤਸ਼ਾਹ ਇੱਥੇ ਗਏ, ਤੇ ਉਹੀ ਦੱਸੀ ਜਾਂਦੇ ਆਪਾਂ।
ਉਹ ਆਂਹਦੇ ਕਹੋ ਨਾਨਕ ਜਾ ਕੇ ਪੂਰਨ ਭਾਗ। ਪੂਰਨ ਭਾਗ ਕੀ ਹੈ? ਜਿਹਦੀ ਉੱਚੀ ਮੱਤ ਹੋ ਗਈ। ਪੂਰੇ ਭਾਗ ਪੂਰੀ ਮੱਤ ਨੂੰ ਕਿਹਾ ਹੈ। ਜਿਹੜੇ ਬੰਦੇ ਨੇ ਗੁਰੂ ਦੀ ਪੂਰੀ ਮੱਤ ਲੈ ਲਈ, ਉਹ ਭਗਤੀ ਕਰਨ ਲੱਗ ਗਿਆ, ਭਾਵ ਉਸ ਲਾਈਨ ਤੇ ਚੱਲ ਗਿਆ, ਉਹਦਾ ਦੁਨੀਆ ਨਾਲ ਪ੍ਰੇਮ ਟੁੱਟ ਕੇ ਪਰਮਾਤਮਾ ਨਾਲ ਹੋ ਜਾਊਗਾ। ਫਿਰ ਉਹ ਝੂਠ ਕਿਹਦੇ ਨਾਲ ਬੋਲੂ, ਝੂਠ ਕਿਹਦੇ ਨਾਲ ਬੋਲੂਗਾ? ਅਸੀਂ ਸਾਰੇ ਸਟੇਜਾਂ ਤੇ ਕਹੀ ਜਾਂਦੇ ਹਾਂ।
ਸਾਡੇ ਸਾਰਾ ਚਾਰ ਚੁਫੇਰੇ ਰੱਬ ਹੀ ਦਿਸੇ ਉਹਨੂੰ, ਆਪਦੇ ਅੰਦਰ ਪਹਿਲਾਂ ਦਿਸੇ, ਤੇ ਫਿਰ ਤਾਂ ਉਹ ਝੂਠ ਕਾਹਦਾ ਬੋਲਣਾ, ਫਿਰ ਤਾਂ ਉਹਨੂੰ ਸਾਰਾ ਪਾਸੇ ਪਰਮਾਤਮਾ ਨਾਲ ਹੀ ਦਿਸਦਾ ਤੇ ਪਰਮਾਤਮਾ ਨਾਲ ਹੀ ਝੂਠ ਬੋਲੇਗਾ।
ਫਿਰ ਉਹ ਦੁਕਾਨ ਤੇ ਠੱਗੀ ਕਿਹਦੇ ਨਾਲ ਮਾਰੂਗਾ, ਘੱਟ ਵੱਧ ਕਿਵੇਂ ਤੋਲੂਗਾ?
ਇਹ ਤਾਂ ਬੜਾ ਔਖਾ ਕੰਮ।
ਇਹ ਤਾਂ ਬਹੁਤ ਤਾਈਂ ਉਹਨਾਂ ਨੇ ਆਖਿਆ ਨਾ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ।
ਹੂੰ। ਤੇ ਅਸੀਂ ਤਾਂ ਸਾਰੇ ਸੌਖਾ ਹੀ ਸਮਝਦੇ ਹਾਂ। ਮੰਨ ਲਓ ਵੀ ਹੁਣ ਚੱਲ ਰਿਹਾ ਇੱਧਰ ਮਾਝੇ ਦੇ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ, ਉੱਥੇ ਸਾਲ ਪਿੱਛੋਂ ਜੋੜ ਮੇਲਾ ਜਿਹੜਾ ਹੁੰਦਾ, ਬਹੁਤ ਸੰਗਤ ਜਾਂਦੀ ਬੇਸ਼ੁਮਾਰ, ਜਾਣਾ ਵੀ ਚਾਹੀਦਾ, ਲੰਗਰ ਵੀ ਲੱਗਦੇ ਆ ਸਾਰੇ। ਪਰ ਆਹ ਜਿਹੜੀਆਂ ਗੱਲਾਂ ਤੁਸੀਂ ਗੁਰਬਾਣੀ ਦੀਆਂ ਦੱਸੀਆਂ, ਇਹ ਤਾਂ ਦੱਸਦਾ ਹੀ ਨਹੀਂ ਉੱਥੇ ਵੀ ਕਿਸੇ ਨੇ ਦੱਸਣਾ, ਇੱਕ ਦਿਨ ਜਾਊ ਅਗਲਾ ਦੂਜੇ ਦਿਨ ਮੁੜ ਆਊਗਾ। ਇਹ ਕਿਵੇਂ ਗ੍ਰਹਿਣ ਕਰਕੇ ਲਿਆਊਗਾ? ਉੱਥੇ ਕੋਈ ਦੱਸੋ, ਉੱਥੇ ਕੀਰਤਨ ਵੀ ਹੋਣਗੇ, ਢਾਡੀ ਵੀ ਹੋਣਗੇ, ਰਾਗੀ ਵੀ ਹੋਣਗੇ, ਕਥਾਵਾਚਕ ਵੀ ਹੋਣਗੇ, ਪਰ ਜਿਹੋ ਜਿਹੇ ਬਰਾਨੇ ਜਾਣਾ ਉਹੋ ਜਿਹੇ ਬਰਾਨੇ ਮੁੜ ਆਉਣਾ।
ਹੁਣ ਕੱਲ੍ਹ
ਇਹ ਫਾਇਦਾ ਹੋ ਜਾਂਦਾ ਕੋਈ ਇਸ ਚੀਜ਼ ਦਾ।
ਕੱਲ੍ਹ ਆਪਣੀ ਨੇੜੇ ਗੁਰਦੁਆਰਾ ਸਾਹਿਬ 'ਚ ਇੱਕ ਲੱਗਾ ਸੀਗਾ ਪੋਸਟਰ, ਨੈੱਟ 'ਤੇ ਵੀ ਆਮ ਪਾਈ ਜਾਂਦੇ ਆ, ਮਹਾਨ ਕੀਰਤਨ ਦਰਬਾਰ, ਵਿਸ਼ਾਲ ਕੀਰਤਨ ਗ- ਦਰਬਾਰ। ਉਹ ਯਾਰ gurmat ਤੋਂ ਵਿਸ਼ਾਲ ਕਿਹੜੀ ਚੀਜ਼ ਹੈ? ਜਿੱਥੇ ਗੁਰੂ ਗ੍ਰੰਥ ਸਾਹਿਬ ਹੈ, ਜੇ ਉਹ ਚੀਜ਼ ਨਹੀਂ।
ਉਹ ਫਿਰ ਸੰਗਤ ਕਿਉਂ ਨਹੀਂ ਪੁੱਛਦੀ ਇਹਨਾਂ ਨੂੰ ਵੀ ਸਾਨੂੰ ਦੱਸੋ ਵੀ ਗੁਰਬਾਣੀ 'ਚ ਕੀ ਲਿਖਿਆ, ਇਹਦਾ ਮਤਲਬ ਕੀ ਹੈ?
ਸੰਗਤ ਸਰਦਾਰ ਜੀ ਸਿੱਖਣ ਵਾਸਤੇ ਨਹੀਂ ਜਾਂਦੀ,
ਅੱਛਾ, ਸਿੱਖਣ ਵਾਸਤੇ ਜਾਂਦੇ ਹੀ ਨਹੀਂ,
ਮੇਲਾ ਵੇਖਣ ਜਾਂਦੀ। ਸਾਨੂੰ ਉਹਦੀ ਅਰਦਾਸ ਕਰਾ ਲਓ।
ਕਿਉਂਕਿ ਬੱਚੇ ਨੂੰ ਤਾਂ ਜਿਹੜਾ ਉਹਦਾ ਵੱਡਾ ਜਾਂ ਮਾਂ ਬਾਪ ਹੈ, ਜਿਹੜੀ ਉਂਗਲ ਫੜ ਕੇ ਜਿਹੜੇ ਰਾਹ ਤੋਰੇਗਾ ਉਹ ਉੱਧਰ ਹੀ ਤੁਰੇਗਾ। ਉਹਦੇ ਵਾਸਤੇ ਦਰਿਆ ਵੀ ਉਹ ਜਾਂ ਅੱਗ ਵੀ ਉਹ ਜੀ ਤੇ ਰਾਹ ਵੀ ਪੱਕਾ ਵੀ ਕੱਚਾ, ਸਾਰਾ ਉਹ ਤਾਂ ਹੈ। ਅਸੀਂ ਤਾਂ ਬੱਚੇ ਹਾਂ।
ਉਹਦੇ ਨਾ ਕਹੋ ਨਾਨਕ ਜਾ ਕੇ ਪੂਰਨ ਭਾਗ ਹਰ ਚਰਣੀ ਤਾ ਕਾ ਮਨ ਲਾਗ। ਇਹ ਜਿਹੜੇ ਹਰੀ ਦੇ ਚਰਨ ਹੈ ਨਾ, ਇਹ gurmat ਦੀ ਸਿੱਖਿਆ ਹੈ।
ਅੱਛਾ।
ਜਦੋਂ ਸਾਡੀ ਉੱਚੀ ਮੱਤ ਹੋ ਗਈ, ਅਸੀਂ ਇਹਦੇ ਨਾਲ ਵਿਛੜਾਂਗੇ ਨਹੀਂ।
ਹੁਣ ਮੈਂ ਦਾ ਮਤਲਬ ਗੁਰਬਾਣੀ ਦੀ ਸਿੱਖਿਆ ਤੇ ਚੱਲੀਏ, ਜਿਹੜਾ ਕੋਈ ਗੁਰਬਾਣੀ ਦੀ।
ਹਾਂ, ਜੋ ਗੁਰ ਕਹੇ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਂ।
ਕਿਉਂਕਿ ਸਾਡਾ ਹਿਰਦਾ ਤਾਂ ਜਿਹੜਾ ਨਾ, ਉਹ ਤਾਂ ਤੁਹਾਨੂੰ ਸਿੱਧਾ ਦੱਸ ਕੇ ਵੀ ਈਰਖਾ, ਸਾੜਾ, ਵੈਰ, ਵਿਰੋਧ ਤੇ ਇਹਨਾਂ ਚੀਜ਼ਾਂ ਨਾਲ ਲਾਲਚ, ਮੋਹ ਨਾਲ ਭਰਿਆ ਪਿਆ।
ਤੇ ਤੁਸੀਂ ਸਾਨੂੰ ਦੱਸ ਦਿਓ ਵੀ ਧਿਆਉਣ ਵਾਲੀ ਗੱਲ ਵੀ ਸੌਖਾ ਕੰਮ ਕਿਹੜਾ ਇਹਨਾਂ ਕੱਢ ਕੇ ਤੇ ਜਿਹੜਾ ਦੂਜੇ ਪਾਸੇ ਤੁਰ ਪਈ।
ਸਾਰੀ ਬਾਣੀ 'ਚ ਪ੍ਰਸ਼ਨ ਉੱਤਰੀ ਹੈ।
ਅੱਛਾ।
ਹੁਣ ਆਪਾਂ ਧਿਆਵੇ ਦੀ ਗੱਲ ਕੀਤੀ ਸੀ, ਹੁਣ ਸੁਖਮਨੀ ਬਾਣੀ ਦੇ ਵਿੱਚ ਦੱਸਿਆ ਉਹਨਾਂ ਨੇ ਸੁਮਤ ਗਿਆਨ ਧਿਆਨ ਜਿਨ ਦੇ ਜਨ ਦਾਸ ਨਾਮ ਧਿਆਵੇ ਸੇ।
ਅੱਛਾ।
ਉਹਦੇ ਜਿਨ੍ਹਾਂ ਮਨੁੱਖਾਂ ਨੂੰ ਸੋਹਣੀ ਮੱਤ ਦਿੰਦਾ, ਉੱਚੀ ਸਮਝ ਦਿੰਦਾ, ਸੁਰਤ ਦੇ ਜੋੜਨ ਦੀ ਤਾਕਤ ਦੇ ਦਿੰਦਾ, ਉਹੀ ਸੇਵਕ ਤੇ ਦਾਸ ਉਹਦਾ ਨਾਮ ਸਿਮਰਦੇ। ਹੁਣ ਨਾ ਤਾਂ ਸਾਡੇ ਕੋਲ ਸੁਮੱਤ ਹੈ, ਉੱਚੀ ਮੱਤ ਨਹੀਂ ਸਾਡੇ ਕੋਲੇ, ਹਾਲੇ ਪ੍ਰਭ ਦਇਆ ਤੇ ਮੱਤ ਉੱਤਮ ਹੋਏ।
ਉਹ ਪ੍ਰਭ ਦਇਆ ਕਰੇ ਤਾਂ ਹੀ ਮੱਤ ਉੱਤੇ ਹੋ ਕਰਦਾ, ਨਹੀਂ ਤਾਂ ਤਾਂ
ਅਸੀਂ ਜੀ ਹਰ ਰੋਜ਼ ਪੜ੍ਹਦੇ ਹਾਂ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਬਾਬੇ ਨਾਨਕ ਨੇ ਬੜਾ ਸਪਸ਼ਟ ਦੱਸਿਆ ਹੈ ਜਨੇਊ ਪਾਉਣ ਦਾ ਪੰਡਤ ਜੀ ਨੇ।
ਅੱਛਾ ਜੀ, ਉਹ
ਪਾਉਣ ਸਮੇਂ ਦੀ ਜਿਹੜਾ ਪ੍ਰਸ਼ਨ ਉੱਤੇ ਰਸਮਾਂ ਜੋ ਹੁੰਦੀਆਂ ਸੀਗੀਆਂ, ਹੁਣ ਤੁਸੀਂ ਅੱਗੇ ਅੰਮ੍ਰਿਤ ਦੀ ਗੱਲ ਕੀਤੀ ਸੀ, ਤੇ ਪਰ ਜਿੰਨਾ ਚਿਰ ਸਾਡੇ ਮਨ ਨੇ ਅੰਮ੍ਰਿਤ ਨਹੀਂ ਛਕਿਆ,
ਰਸਮਾਂ ਹੁੰਦੀਆਂ ਅੱਛਾ,
ਖੰਡੇ ਦੀ ਪੌਲ ਕਿਵੇਂ ਅਸਰ ਕਰੂਗੀ?
ਤੇ ਸਾਨੂੰ ਤਾਂ ਇਹਨੇ ਦੱਸਿਆ ਵੀ ਅੰਮ੍ਰਿਤ ਛਕੋ ਤੇ ਪੰਜਾਂ ਪਿਆਰ।
ਨਹੀਂ, ਪਹਿਲਾਂ ਬਾਬੇ ਨਾਨਕ ਨੇ ਵੀ ਦੱਸਿਆ ਨਾ।
ਅੱਛਾ, ਬਾਬੇ ਨਾਨਕ ਵੀ।
ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ।
ਅੱਛਾ।
ਜਿੰਨਾ ਚਿਰ ਸਾਡੇ ਆ ਜੀ ਨੂੰ ਜਨੇਊ ਨਹੀਂ ਪੈਂਦਾ, ਮਨ ਕੰਟਰੋਲ 'ਚ ਨਹੀਂ ਹੁੰਦਾ।
ਹਾਂ, ਮਨ ਨਹੀਂ ਕੰਟਰੋਲ ਚ ਹੁੰਦਾ, ਇਹ ਤਾਂ ਗੱਲ ਸਹੀ, ਮਨ ਨਹੀਂ ਕੰਟਰੋਲ ਚ ਹੁੰਦਾ। ਇਹ ਤਾਂ ਬਸ ਜਿੰਨਾ ਚਿਰ ਅਸੀਂ ਗੁਰਦੁਆਰੇ ਜਾਂਦੇ ਹਾਂ ਨਾ, ਉੱਥੇ ਦਸ ਕੁ ਮਿੰਟ ਹੀ ਠੀਕ ਜਿਹਾ ਰਹਿੰਦਾ, ਵੀ ਪਤਾ ਨਹੀਂ ਰਹਿੰਦਾ ਕਿ ਨਹੀਂ, ਤੇ ਉਹ ਬਾਹਰ ਆ ਕੇ ਉਹੋ ਜਿਹਾ ਹੀ ਹੋ ਜਾਂਦਾ।
ਕਿਉਂਕਿ ਬਾਬੇ ਦੇ ਘਰੇ ਉਦੋਂ ਬੜੇ ਬੜੇ ਵਿਦਵਾਨ ਆਏ ਸੀ, ਰਿਸ਼ਤੇਦਾਰ ਆਏ ਸੀ, ਉਸ ਟਾਈਮ ਦੇ ਧਰਮ ਦੇ ਠੇਕੇਦਾਰ ਵੀ ਆਏ ਸੀ।
ਜਦੋਂ ਜਨੇਊ ਪਾਇਆ।
ਉਹਦਾ ਪੰਡਤ ਜੀ ਆਹ ਜਨੇਊ ਤੇਰੇ ਕੋਲ ਹੈਗਾ ਤਾਂ ਪਾ,
ਆਹ ਬਾਹਰਲਾ ਮੈਂ ਨਹੀਂ ਪਾਉਂਦਾ।
ਨਹੀਂ ਫਿਰ ਬਾਹਰਲਾ ਵੀ ਪ੍ਰਵਾਨ ਹੋ ਜਾਊਗਾ।
ਅੱਛਾ।
ਫਿਰ ਬਾਹਰਲਾ ਜਿਹੜਾ ਨਾ ਲੋਕ ਹਵਾ ਬਾਅਦ ਚ ਹੈ, ਜੇ ਅੰਦਰ ਬੀ ਉਕਰਿਆ ਹੀ ਨਹੀਂ ਤੇ ਅਸੀਂ ਬਾਹਰ ਉਹ ਪੌਦਾ ਕਿਵੇਂ ਬਣਾ ਦਿਆਂਗੇ?
ਵੀ ਅੰਦਰ ਸਾਡੇ ਧਰਮ ਨਹੀਂ ਆਇਆ, ਬਾਹਰੋਂ ਅਸੀਂ ਧਾਰਮਿਕ ਹੋ ਗਏ।
ਹਾਂ, ਵਿਖਾਵਾ ਹੀ ਚੱਲ ਰਿਹਾ।
ਮੈਂ ਤਾਂ ਆਪਦੀ ਗੱਲ ਹੀ ਕਰਦਾ।
ਨਹੀਂ, ਮੈਂ ਵੀ ਆਪਦੀ ਕਰ ਰਿਹਾ, ਜੋ ਬਾਣੀ 'ਚ ਲਿਖਿਆ ਮੈਂ ਉਹਦੇ ਅਨੁਸਾਰ ਉੱਤਰ ਦੇਣਾ, ਮੈਂ ਆਪਦੇ ਕੋਲ ਕੁਛ ਨਹੀਂ ਬੋਲ ਰਿਹਾ।
ਅਜੇ ਤੱਕ ਸਾਨੂੰ ਕੋਈ ਮਾਸਟਰ ਮਿਲਿਆ ਨਹੀਂ ਜਿਹੜਾ ਵੀ
ਮਾਸਟਰ ਦਾ ਗੁਰੂ ਤਾਂ ਪਰਮਾਤਮਾ ਹੈ, ਉਹ ਸਾਡੇ ਅੰਦਰ ਹੈ। ਜਿਹਨੇ ਸਾਨੂੰ ਸੋਝੀ ਦੇਣੀ ਨਾ, ਉਹ ਉਸ ਤੇ ਗੁਰੂ ਉਹਨੂੰ ਕਿਹਾ ਹੈ।
ਜਿਸ ਬੰਦੇ ਨੇ ਸੋਝੀ ਦੇਣੀ ਹੈ ਉਹ ਤੁਹਾਡੇ ਅੰਦਰ ਹੈ, ਉਸੇ ਨੇ ਤੁਹਾਨੂੰ ਅੰਦਰੋਂ ਬਦਲਣਾ,
ਉਹਨੇ ਹੀ ਬਦਲਣਾ ਹੈ।
ਫਿਰ ਇਹਨਾਂ ਦੀ ਤਾਂ ਲੋੜ ਹੀ ਨਹੀਂ ਆ ਜਿਹੜੇ ਵਿਚੋਲੇ ਬੈਠੇ।
ਇਹ ਤਾਂ ਅਸੀਂ ਅੰਨੇ ਹਾਂ,
ਹੂੰ।
ਅਸੀਂ ਹੋਰਾਂ ਤੋਂ ਸਹਾਰਾ ਭਾਲਦੇ ਹਾਂ।
ਇਹ ਸੰਗਤ ਨੂੰ ਸਮਝਣਾ ਚਾਹੀਦਾ ਨਾ ਵੀ ਇਹਨਾਂ ਦੀ ਸਾਨੂੰ ਜ਼ਰੂਰਤ ਹੈਗੀ ਹੈ ਕਿ ਨਹੀਂ ਹੈਗੀ। ਜੇ ਗੁਰਬਾਣੀ ਚੌਦਾਂ ਸੌ ਤੀਹ ਅੰਗ ਸਾਡੇ ਭਗਤ ਗੁਰੂ ਸਾਹਿਬ ਸਾਰੇ ਦੇ ਕੇ ਗਏ ਇੱਕ ਗੁਰੂ ਬਣਾ ਕੇ, ਵੀ ਇਹਦੇ ਵਿੱਚ ਵੇਖਣ ਦੀ ਕੋਸ਼ਿਸ਼ ਤਾਂ ਕਰੀਏ ਇਹਦੇ ਵਿੱਚ ਕੀ ਲਿਖਿਆ ਹੈ। ਕਿਉਂਕਿ ਸਭ ਸਾਰੀ ਦੁਨੀਆ ਪੜ੍ਹੀ।
ਲਾ ਅਸੀਂ ਇਹ ਵੇਖੀਏ ਵੀ ਸਾਡੇ ਕੋਲ ਦਇਆ ਹੈ। ਅੱਗੇ ਤੁਹਾਨੂੰ ਮੈਂ ਦੱਸਿਆ ਸੀ ਪ੍ਰਭ ਦਇਆ ਤੇ ਮਤ ਉੱਤਮ ਹੋਏ।
ਅੱਛਾ।
ਪਹਿਲਾਂ ਸਾਡੇ ਕੋਲ ਉੱਤਮ ਮੱਤ ਚਾਹੀਦੀ ਹੈ।
ਹੂੰ।
ਇਹ ਜੇ ਤੁਹਾਡੇ ਕੋਲ ਕਪਾਹ ਹੀ ਹੈ,
ਜਿਹਨੂੰ ਉੱਤਮ
ਉੱਤਮ ਮੱਤ ਆ ਬਾਣੀ ਹੈ, ਉੱਤਮ ਮੱਤ ਹੈ। ਅਸੀਂ ਸੰਗਤ ਕਰਾਂਗੇ, ਹੌਲੀ ਹੌਲੀ ਸਾਡੀ ਮੱਤ ਬਦਲਣੀ ਸ਼ੁਰੂ ਹੋ ਜਾਊਗੀ, ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਊਗੀ, ਸਾਡੇ ਅੰਦਰ ਉੱਚੀ ਸਮਝ ਪੈਦਾ ਹੋਣੀ ਸ਼ੁਰੂ ਹੋ ਜਾਊਗੀ। ਜਦੋਂ ਉੱਚੀ ਸਮਝ ਪੈਦਾ ਹੋਊਗੀ ਨਾ, ਤੇ ਸਾਡੇ ਜਿਹੜੇ ਆਪਣਾ ਤੇ ਬੇਗਾਨਾਪਨ ਖਤਮ ਹੋ ਜਾਊਗਾ।
ਅੱਛਾ, ਸ਼ਾਵੇ ਕੋਈ ਦੇ
ਤੇਰ ਮੇਰ ਖਤਮ ਹੋ ਜਾਊਗੀ। ਜੋ ਵੀ ਮਨ ਕਰੂਗਾ ਉਹ ਸਹੀ ਕਰੂਗਾ, ਗਲਤ ਨਹੀਂ ਕਰੂਗਾ। ਜਿਵੇਂ ਵੱਲੀ ਲੈ ਕੇ ਹੱਕ ਗਵਾਏ, ਇਸ ਤਰ੍ਹਾਂ ਨਹੀਂ ਕਰੂਗਾ, ਜੋ ਇਨਸਾਫ ਦੀ ਗੱਲ ਕਰੂਗਾ।
ਬੇਸਮਝ ਤੋਂ ਸਮਝ ਹੋ ਜਾਏਗਾ।
ਹਾਂ,
ਸਮਝਦਾਰ।
ਆਂਦਾ ਦਇਆ ਕਮਾ ਕਪਾਹ ਤੇ ਸੰਤੋਖ ਸੂਤ, ਕਿ ਸਾਡੇ ਕੋਲੇ ਸੂਤ ਅਸੀਂ ਤਾਂ ਕੱਤਿਆ ਤਾਂ ਹੈ ਨਹੀਂ। ਜਦੋਂ ਮੱਤ ਗੁਰੂ ਦੀ ਲੈ ਲਈ, ਹੁਣ ਮੈਂ ਗੱਲਾਂ ਕਰੀ ਜਾਂਦਾ, ਇਹ ਮੱਤ ਦੀਆਂ ਗੱਲਾਂ,
ਮੈਂ ਇਸ ਪਾਸੇ ਫਿਰ ਤੁਰਿਆ ਨਹੀਂ ਅਜੇ,
ਮੈਂ ਇਹਨੂੰ ਕਮਾਇਆ ਨੀ ਗਾ, ਸੂਤ ਤਾਂ ਮੈਂ ਕੱਤਿਆ ਹੀ ਨਹੀਂ।
ਆ ਕੁਛ
ਜਤ ਕੰਟਰੋਲ ਆਫ ਮਾਈਂਡ, ਸਾਡੇ ਗਿਆਨ ਤੇ ਕਰਮ ਦੇ ਕੰਟਰੋਲ ਹੋਣਗੇ। ਮਾਇਆ ਦੀ ਪਾਹ ਲੱਗੀ ਕਰਨ ਬਾਹਰ ਨੂੰ ਭੱਜਦੇ ਐ, ਹੋਰਨਾਂ ਬਾਰੇ ਸੋਚਦੇ ਐ। ਸੱਤ ਵਟ ਸੱਚਾ ਆਚਰਨ ਸਾਡਾ ਬਣੂਗਾ। ਸੱਚਾ ਆਚਰਨ ਉਹਨੂੰ ਕਿਹਾ ਅੰਦਰੋਂ ਬਾਹਰੋਂ ਇੱਕ, ਜੋ ਕਹਿਣਾ ਉਹ ਕਰਨਾ, ਜੋ ਕਰਨਾ ਉਹ ਕਹਿਣਾ,
ਕਹਿਣੀ ਕਰਨੀ ਚਾਹੀਦੀ।
ਬਸ ਅੰਦਰੋਂ ਬਾਹਰੋਂ ਇੱਕ। ਸਾਡੇ ਦੋ ਪਾਸੇ ਹੈ, ਸਾਡਾ ਸੰਸਾਰ ਦਾ ਲੋਕ ਵਿਖਾਵੇ ਅਸੀਂ ਕਰਦੇ ਹਾਂ ਤੇ ਵਿਆਹ ਤਾਂ
ਇਹ ਖੇਡ ਫਿਰ ਕੁਛ ਵੱਖਰੀ ਲੱਗਦੀ ਆ ਆਮ ਦੁਨੀਆਦਾਰੀ ਨਾਲੋਂ ਨਾ, ਜਿਵੇਂ ਧਰਮ ਦੇ ਖੇਤਰ 'ਚ ਹੋ ਰਿਹਾ ਨਾ, ਜਿਵੇਂ ਇਹਦੇ ਨਾਲ ਇਹ ਖੇਡ ਕੋਈ ਵੱਖਰੀ ਜਿਹੀ ਲੱਗਦੀ।
ਉਹਨਾਂ ਜਿਹੜਾ ਆਪਾਂ ਵਿਚਾਰ ਰਹੇ ਸੀਗੇ, ਜੀ ਨੂੰ ਜਿਹੜਾ ਉਹ ਪੈ ਗਿਆ, ਆਂਦੇ ਇਹ ਜਨੇਊ ਜੀ ਕਾ ਹਾਈਟਾ ਪਾਂਡੇ ਕਰਤਾ, ਤੇਰੇ ਕੋਲ ਚੰਗੀ ਮੱਤ ਹੈਗੀ, ਉਹ ਮੈਨੂੰ ਦੱਸ, ਉਹਨੂੰ ਮੇਰੇ ਨਾਲ ਵਿਚਾਰ ਕਰ।
ਹੂੰ ਹੂੰ ਅੱਛਾ,
ਆਂਦਾ ਜਦੋਂ ਮਨ ਨੂੰ ਜਨੇਊ ਪੈ ਗਿਆ, ਜਨੇਊ ਦਾ ਅਰਥ ਹੈ ਕੰਟਰੋਲ,
ਮਨ ਕੰਟਰੋਲ।
ਮਨ ਕੰਟਰੋਲ ਹੋ ਗਿਆ। ਤੇ ਆਂਦਾ ਗਿਆਨ ਕਾ ਬੱਧਾ ਮਨ ਰੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਨਾਲ ਬੱਧਾ ਮਨ ਖੜਦਾ ਹੈ।
ਆ ਗਿਆਨ ਫਿਰ ਹੁਣ ਗੁਰਬਾਣੀ ਪੜ੍ਹਦੇ ਰਹੇ ਤੇ ਉਹਦੇ ਨਾਲ ਤਾਂ ਗਿਆਨ ਆਇਆ ਹੀ ਕੋਈ
ਵੀ ਨਹੀਂ ਨਹੀਂ, ਇਹ ਗਿਆਨ ਜੋ ਸਾਡੇ ਅੰਦਰ ਪੈਦਾ
ਨਾ ਅਸੀਂ ਉਹਨੂੰ ਸਮਝਿਆ ਹੀ ਨਹੀਂ, ਉਹਦੇ ਵਿੱਚ ਲਿਖਿਆ ਕੀ ਸੀ।
ਨਹੀਂ, ਇਹ ਅਸੀਂ ਸਰੀਰ ਦੀ ਧਰਤੀ 'ਚ ਬੀਜਣਾ ਸੀ, ਬੀਜਿਆ ਤਾਂ ਅਸੀਂ ਹੈ ਹੀ ਨਹੀਂ, ਮੂੰਹ ਨਾਲ ਅਸੀਂ ਗਿਆਨ ਦੀਆਂ ਗੱਲਾਂ ਕਰੀ ਜਾਂਦੇ।
ਹੂੰ ਨਾ ਕੁਛ ਨਹੀਂ। ਅਸੀਂ ਤਾਂ ਅੱਧਾ ਘੰਟਾ ਸਵੇਰੇ ਪਾਠ ਕਰ ਲੈਂਦੇ ਹਾਂ, ਘੰਟਾ ਸ਼ਾਮ ਨੂੰ ਕਰ ਲੈਂਦੇ ਹਾਂ, ਤੇ ਜਾਂ ਗੁਰਦੁਆਰੇ ਮੱਥਾ ਟੇਕ ਆਉਂਦੇ। ਮੇਰੀ ਤਾਂ ਇੰਨੀ ਕੋਈ
ਉਹ ਆਂਦੇ ਭੱਜਣਾ ਨੇ ਨਾਮ ਪਿਆ ਨਾ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ। ਭਾਵ ਜਿਹਨਾਂ ਗੁਰੂ ਦੀ ਮੱਤ ਮੰਨ ਲਈ ਉਹਨਾਂ ਦੀ ਘਾਲਣਾ ਸਫਲ ਹੋ ਗਈ, ਜਿਨ੍ਹਾਂ ਨਹੀਂ ਮੰਨੀ ਉਹ ਰਹੀ।
ਉਹਨਾਂ ਦੀ ਰਹੀ।
ਆਂਦਾ ਤੇ ਉਹ ਗਣ ਮੈਂ ਜਾ ਕੋ ਭਰਮਾਏ, ਜਨਮ ਮਰੇ ਫਿਰ ਆਵੇ ਜਾਏ। ਜਿਹੜਾ ਬੰਦਾ ਗੁਰੂ ਦੀ ਮੱਤ ਨਹੀਂ ਲੈਂਦਾ, ਉਹਦੇ ਨਾਲ ਧਿਆਨ ਨਹੀਂ ਜੋੜਦਾ, ਸੁਰਤ ਨਹੀਂ ਜੋੜਦਾ, ਚਿੱਤ ਨਹੀਂ ਜੋੜਦਾ, ਉਹਦੇ ਅਨੁਸਾਰ ਹੀ ਨਹੀਂ ਹੁੰਦਾ, ਉਹ ਤਿੰਨਾਂ ਗੁਣਾਂ 'ਚ ਭਟਕਦਾ ਰਹਿੰਦਾ।
ਅਸੀਂ ਤਾਂ ਫਿਰ ਤਿੰਨਾਂ ਗੁਣਾਂ ਵਾਲੇ ਆ ਜੀ।
ਤੇ ਉਹ ਜਨਮ ਮਰਨ ਦੇ ਭਾਵ ਮੁੜ ਮੁੜ ਕੇ ਉਹ ਦੁਨਿਆਵੀ ਕੰਮਾਂ 'ਚ ਉਲਝਦਾ ਰਹਿੰਦਾ।
ਕੋਸ਼ਿਸ਼ ਕਰਨੀ ਚਾਹੀਦੀ ਹੈ, ਮਤਲਬ ਬਦਲਣਾ ਚਾਹੀਦਾ ਅੰਦਰੋਂ ਬਾਹਰੋਂ।
ਤੇ ਆਂਦਾ ਊਚ ਨੀਚ ਤਿਸ ਕੇ ਅਸਥਾਨ, ਤੇ ਪਰ ਆਂਦਾ ਸੋਹਣੀ ਮੱਤ ਵਾਲੇ ਉੱਚੇ ਬੰਦਿਆਂ ਦੇ ਹਿਰਦੇ 'ਚ, ਤ੍ਰੈ ਗੁਣੀ ਨੀਚ ਬੰਦਿਆਂ ਦੇ ਮਨ 'ਚ ਇਹ ਸਾਰੇ ਉਸ ਪ੍ਰਭੂ ਨੇ ਆਪਣੇ ਟਿਕਾਣੇ ਆ, ਭਾਵੇਂ ਸਭ ਹੈ ਉਹ ਸਾਰੇ ਥਾਂ।
ਹਾਂ, ਮੈਂ ਤਾਂ ਹੀ ਅੱਜ ਤੁਹਾਡੇ ਨਾਲ ਤੁਹਾਡੇ ਕੋਲੇ ਆਇਆ ਤੁਹਾਨੂੰ ਮਿਲਣ ਵਾਸਤੇ। ਮੇਰੇ ਨਾਲ ਦੇ ਸੱਜਣ ਕਹਿੰਦੇ ਸੀ ਚੱਲੀਏ ਬਾਬਾ ਬੁੱਢਾ ਸਾਹਿਬ, ਤੇ ਮੈਂ ਕਿਹਾ ਵੀ ਮੇਰਾ ਸਰੀਰ ਜਿਹਾ ਨਹੀਂ ਠੀਕ, ਵੈਸੇ ਵੀ ਹੁਣ ਉਮਰ ਵਾਹਵਾ ਹੋਈ ਪਈ, ਤੇ ਮੈਨੂੰ ਚੱਲ ਤੁਹਾਡਾ ਪਤਾ ਲੱਗਾ ਤੇ ਮੈਂ ਕਿਹਾ ਚੱਲ ਬਾਈ ਜੀ ਕੋਲੋਂ ਕੁਛ ਗਿਆਨ ਦੀਆਂ ਗੱਲਾਂ ਪੁੱਛਦੇ।
ਉਹ ਆਂਹਦੇ ਜੈਸਾ ਜਨਾਵੇ ਤੈਸਾ ਨਾਨਕ
ਆਪਾਂ ਹਜ਼ਾਰਾਂ ਵਾਰੀ ਲੱਖਾਂ ਵਾਰੀ ਹੈ, ਪਰ ਸਾਨੂੰ ਇਹਦੇ ਬਾਰੇ ਨਹੀਂ।
ਪਰ ਆਂਹਦਾ ਜਿਹੋ ਜਿਹੀ ਮੱਤ ਰੱਬ ਕਿਸੇ ਨੂੰ ਦਿੰਦਾ ਨਾ, ਉਹੀ ਉਹ 'ਚ ਪ੍ਰਗਟ ਹੋ ਜਾਂਦੀ ਹੈ। ਉਹਨਾਂ ਨੂੰ ਉਹਦੀ ਮੱਤ ਦਿੱਤੀ ਹੈ। ਇੱਕ ਅਸੀਂ ਕੱਲ੍ਹ ਪਰਸੋਂ ਸ਼ਬਦ ਵਿਚਾਰਿਆ।
ਫਿਰ ਤੁਹਾਨੂੰ ਤਾਂ ਇਹਨਾਂ ਗੱਲਾਂ ਦਾ ਬਹੁਤ ਪ੍ਰਚਾਰ ਕਰਨਾ ਚਾਹੀਦਾ ਸੰਗਤ ਦੇ ਵਿੱਚ, ਸੰਗਤ ਦੇ ਮਨ ਦੇ ਵਿੱਚ ਵੀ ਕੋਈ ਤਬਦੀਲੀ ਆਵੇ ਜਿਹੜੀ।
ਇਹਨਾਂ ਗੱਲਾਂ ਸੁਣਦਾ ਹੀ ਕੋਈ ਨਹੀਂ,
ਹਾਂ, ਇਹ ਕੀ ਗੱਲ ਸੁਣਦਾ ਕੋਈ ਨਹੀਂ,
ਕਿਉਂਕਿ ਜਿਹੜੀ ਜਿਹੜੀ ਚੀਜ਼ ਦਾ ਸਾਡੇ ਮਨ ਨੂੰ ਰਸ ਹੈ ਨਾ,
ਹਾਂ, ਸਾਨੂੰ ਅਸਰ ਜਿਹੜਾ ਨਾ ਕੁਛ ਹੋਰ ਹੋ ਚੁੱਕਿਆ ਸਾਡੇ ਦਿਲ ਦਿਮਾਗ ਵਿੱਚ, ਮਨ ਦੇ ਵਿੱਚ ਨਾ, ਜਿਹੜਾ ਅਸੀਂ ਟਾਰਗੇਟ ਵੱਖਰਾ ਹੋ ਚੁੱਕਾ ਹੈ। ਗੁਰਬਾਣੀ ਨਾਲ ਜਿੰਦਾ ਕੋਈ ਤਾਲੁਕਾਤ, ਕੋਈ ਸੰਬੰਧ ਹੈ।
ਅਸੀਂ ਪੜ੍ਹਦੇ ਹਾਂ ਹਉਮੈ ਦੀਰਘ ਰੋਗ ਹੈ, ਦੀਰਘ ਰੋਗ ਜਾਂ ਲਾ ਇਲਾਜ।
ਫਿਰ ਆਹ ਤੁਸੀਂ ਗੱਲਾਂ ਜਿਹੜੀਆਂ ਦਿੱਤੀਆਂ ਤੇ ਮੇਰੇ ਹਿਸਾਬ ਨਾਲ ਤਾਂ ਕੋਈ ਵਿਰਲਾ ਹੋਵੇਗਾ ਜਿਹੜੀਆਂ ਇਹ ਗੱਲਾਂ ਜਾਣਦਾ ਹੋਵੇਗਾ ਜਾਂ ਦੱਸ ਸਕੇਗਾ। ਮੈਂ ਤਾਂ ਜਿੰਨੇ ਸੁਣੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ।
ਨਹੀਂ, ਕਈਆਂ ਨੂੰ ਪਤਾ ਉਹ ਆਂਹਦੇ ਸਾਡੇ ਰੋਜੀ ਰੋਟੀ ਦਾ ਸਾਧਨ ਹੈ,
ਦੱਸ ਦੇ, ਇਹ ਵੀ ਗੱਲ ਹੋ ਸਕਦੀ।
ਉਹਨਾਂ ਨੂੰ ਇਹਦੇ ਨਾਲ ਮਤਲਬ ਨਹੀਂ। ਮੇਰੀ ਕਿਸੇ ਨਾਲ ਵਿਚਾਰ ਹੋ ਰਹੀ ਸੀ ਤੇ ਮੈਨੂੰ ਆਂਹਦੇ ਬਾਈ ਜੀ ਤੁਹਾਨੂੰ ਰੋਟੀ ਟੁੱਕ ਦਾ ਪਰਮਾਤਮਾ ਪ੍ਰਬੰਧ ਕੀਤਾ ਹੈ ਤੇ ਅਸੀਂ ਕਮਾਉਣੀ ਹੈ, ਇਹ ਗੁਰਬਾਣੀ ਸਾਡਾ ਸਾਧਨ ਹੈ।
ਆ ਫਿਰ ਇਹਦਾ ਮਤਲਬ ਪੇਡ ਹੋ ਗਈ, ਧਰਮ ਤਾਂ ਪੇਡ ਹੀ ਹੋ ਗਿਆ ਸਿੱਖੀ।
ਤੇ ਮੈਂ ਉਹਨੂੰ ਆਖਿਆ ਸੀਗਾ ਵੀ ਜੇ ਨਾ ਤਾਂ ਨਾਮਦੇਵ ਦਾ ਸ਼ੈਲਰ ਲੱਗਾ ਸੀ, ਨਾ ਰਵਿਦਾਸ ਜੀ ਦਾ ਲੱਗਾ, ਨਾ ਕਬੀਰ ਜੀ ਦਾ ਲੱਗਾ ਸੀ।
ਇਹਦਾ ਮਤਲਬ ਧਰਮ ਸਿਰਫ ਪੈਸੇ ਵਾਸਤੇ ਵਰਤਿਆ ਜਾ ਰਿਹਾ।
ਨਹੀਂ ਜੀ, ਧਰਮ ਨਹੀਂ ਵਰਤਿਆ ਜਾ ਰਿਹਾ, ਬਾਣੀ ਵਰਤੀ ਜਾ ਰਹੀ ਹੈ।
ਕੁਰਬਾਨ।
ਮਨ ਕੇ ਅੰਧੇ ਆਪ ਨਾ ਬੂਝੋ ਕਾਹੇ ਬੁਝਾਵੋ ਭਾਈ।
ਅੱਛਾ, ਵੀ ਆਪ ਨੂੰ ਪਤਾ ਕੋਈ ਨਹੀਂ ਤੇ ਗਾਂਹ
ਅੱਜ ਸਾਡੇ ਸਟੇਜਾਂ ਦੇ ਵਿੱਚ ਜਿਨ੍ਹਾਂ ਨੇ ਆਪ ਨਹੀਂ ਪਾਲਣਾ ਕੀਤੀ, ਉਹ ਸਾਨੂੰ ਸੋਝੀ ਦੇ ਰਹੇ,
ਉਹ ਸਾਡੇ ਮਾਸਟਰ,
ਉਹ ਸਾਡੇ ਹਾਂ ਗਾਈਡ ਹੈ ਸਾਡੇ।
ਤੇ ਅਸੀਂ ਤਾਂ ਉਹਨਾਂ ਤੋਂ ਸੁਣ ਕੇ ਚੱਲਣਾ।
ਉਹ ਆਂਹਦੇ ਹੇ ਅਗਿਆਨੀ, ਤੁਹਾਨੂੰ ਆਪ ਨੂੰ ਜੀਵਨ ਦੇ ਸਹੀ ਰਸਤੇ ਦੀ ਸਮਝ ਨਹੀਂ ਆਈ ਤੇ ਹੋਰ ਤੁਸੀਂ ਕਿਹਨੂੰ ਮੱਤਾਂ ਕੀ ਦਿੰਦੇ?
ਨਹੀਂ ਆਈ।
ਮਾਇਆ ਕਾਰਨ ਵਿਦਿਆ ਵੇਚੋ ਜਨਮ ਅਬਿਰਥਾ ਜਾਏ। ਤੇ ਆਂਹਦਾ ਤੁਸੀਂ ਮਾਇਆ ਇਕੱਠੀ ਕਰਨ ਵਾਸਤੇ ਜਿਹੜਾ ਗਿਆਨ ਹੈ ਜਾਂ ਜੋ ਤੁਸੀਂ ਪੜ੍ਹਿਆ ਹੈ ਉਹਨੂੰ ਵੇਚਦੇ ਹੈ,
ਹਾਂ, ਵੀ ਪੈਸੇ ਲੈ ਲੈਂਦੇ ਆ ਤੁਸੀਂ।
ਇਸ ਨਾਲ ਤੁਹਾਡੀ ਜ਼ਿੰਦਗੀ ਵਿਅਰਥ ਜਾਊਗੀ, ਤੁਹਾਨੂੰ ਪਰਮਾਤਮਾ ਦੀ ਸੋਝੀ ਨਹੀਂ ਆਉਣੀ। ਹੁਣ ਚਲੋ ਕਹਿਣਾ ਨਹੀਂ ਚਾਹੀਦਾ ਗਾ, ਹੁਣ ਜੇ ਸੁਖਮਨੀ ਬਾਣੀ ਪੜ੍ਹਨੀ ਹੈ ਉਹਦੇ ਵੀ ਪੈਸੇ, ਉੱਤੇ ਪੜ੍ਹਨੀ ਕਿਸੇ ਨੇ ਪਾਠ ਕਰਾਉਣਾ ਦਾ,
ਹੂੰ, ਪੈਸੇ ਬਿਲਕੁਲ ਵੀ ਪੈਸੇ ਤੇ ਸਾਰਾ।
ਤੇ ਅਖੰਡ ਪਾਠ ਦੇ ਵੀ ਪੈਸੇ, ਤੇ ਹੋਰਾਂ ਬਾਣੀਆਂ ਦੇ ਪੈਸੇ। ਅਸੀਂ ਇਹਨਾਂ ਦੇ ਪੈਸੇ ਨਾ ਲਓ, ਪਰ ਜਿੰਨਾ ਅਗਲਾ ਖੁਸ਼ ਹੋ ਕੇ ਦਿੰਦਾ ਲੈ ਲਓ।
ਨਾਲੇ ਤੁਸੀਂ ਜਿਹਦੇ ਘਰੇ ਜਾਂਦੇ ਆ, ਮੰਨ ਮੰਨ ਲਓ ਅਹ ਸੁਖਮਨੀ ਸਾਹਿਬ ਜਾਂ ਕੋਈ ਪਾਠ ਰੱਖਦੇ ਆ, ਉਹਦੇ ਉਹਦੇ ਵੀ ਕੋਈ ਪਿੱਠ ਪੱਲੇ ਪਾ ਕੇ ਆਓ, ਇਕੱਲਾ ਪੜ੍ਹ ਕੇ ਨਾ ਲਾ।
ਨਹੀਂ, ਸਾਡੇ ਕੋਲ ਵੀ ਟਾਈਮ ਨਹੀਂ ਨਾ ਸੁਣਨ ਦਾ।
ਭਾਈ ਉਹਨੂੰ ਨਹੀਂ, ਅ- ਸੋ- ਸਾਡੇ ਕੋਲ ਬੇਸ਼ੱਕ ਟਾਈਮ ਹੈ ਨਹੀਂ, ਪਰ ਜਦੋਂ ਉਸ ਚੀਜ਼ ਦਾ ਤੁਹਾਡੇ ਮਨ ਨੂੰ ਸਵਾਦ ਆਵੇਗਾ ਨਾ ਇਸ ਚੀਜ਼ ਦਾ, ਬੰਦਾ ਜ਼ਰੂਰ ਬਦਲੇਗਾ।